ਤੁਸੀਂ ਪੈਗ ਲਾਇਆ ਦਾ ਨਾ? ਲਾਇਆ ਦਾ ਤੁਸੀਂ?
ਮੈਂ ਸਰ, ਨਾ ਬਣਾਓ, ਨਾ ਬਣਾਓ।
ਕੀ ਗੱਲ, ਕਿਉਂ?
ਤੁਸੀਂ ਨਹੀਂ ਲਾਇਆ ਦਾ?
ਨਾ।
ਜੇ ਮੁਲਾਜ਼ਾ ਹੋਵੇ ਤੇ?
ਕੋਈ ਗੱਲ ਨਹੀਂ।
ਚਲੋ ਫਿਰ ਕਰਾ ਲਓ।
ਹੈਂ? ਰਹਿਣ ਦਿਓ ਸਰ।
ਫਿਰ ਕਰਾ ਲੈਂਦੇ ਹਾਂ, ਕਰਾ ਲੈਂਦੇ ਹਾਂ।
ਰਹਿਣ ਦਿਓ ਸਰ, ਰਹਿਣ ਦਿਓ, ਰਹਿਣ ਦਿਓ ਸਰ, ਰਹਿਣ ਦਿਓ।
ਰਹਿਣ ਦਿਓ ਸਰ, ਰਹਿਣ ਦਿਓ।
ਮੈਂ ਰਹਿਣ ਦਿਓ ਸਰ।
ਚੌਕੀ ਦੇ ਅੰਦਰ ਪੈਗ ਕੌਣ ਲਾਣ ਡਿਆ ਸੀ?
ਹਾਂਜੀ?
ਚੌਕੀ ਦੇ ਅੰਦਰ ਪੈਗ ਕੌਣ ਲਾਣ ਡਿਆ ਸੀ?
ਇੱਥੇ?
ਹਾਂਜੀ।
ਉਹੀ ਲਾਉਂਦੇ ਸੀ।
ਅੱਛਾ, ਅੰਦਰ ਹੀ ਲਾਉਂਦੇ ਸੀ?
ਹਾਂਜੀ।
ਤੇ ਕਿੰਨੇ ਬੰਦੇ ਇਸ ਟਾਈਮ?
ਦੋ ਬੰਦੇ।
ਤੇ ਤੁਸੀਂ ਇੱਲੇ ਤਾਂ ਇੱਕੋ ਹੀ ਆ?
ਨਾ, ਤੇ ਦੂਜਾ ਵੀ ਹੈਗਾ ਉੱਥੇ ਅੰਦਰ ਆ।
ਤੁਹਾਡੀ ਆਵਾਜ਼ ਤੋਂ ਲੱਗਣ ਡਿਆ ਤੁਸੀਂ ਲਾਇਆ ਦਾ ਪੈਗ।
ਕਰਾ ਲੈਂਦੇ, ਕਰਾ ਲੈਂਦੇ।
ਨਹੀਂ ਸਰ।
ਲਾਇਆ ਦਾ, ਤੁਹਾਡੀ ਆਵਾਜ਼ ਦੱਸਣ ਡਈ, ਅੰਦਰ ਬੋਤਲ, ਸ਼ਰਾਬ, ਆਂਡੇ।
ਉਹ ਉਸਤਾਦ ਆ ਉਹਨਾਂ ਦਾ।
ਪੁਲਿਸ ਦੇ ਉੱਤੇ ਜਿਹੜੀ ਹੈ ਸਾਰਿਆਂ ਦਾ ਭਰੋਸਾ ਹੁੰਦਾ ਹੈ ਕਿ ਜੇ ਪੁਲਿਸ 24/7 ਜਿਹੜੀ ਹੈ ਉਹ ਚੌਂਕੀ ਦੇ ਵਿੱਚ ਬੈਠੀ ਹੈ ਤੇ ਕੋਈ ਵੀ ਜਿਹੜੀ ਹੈ ਵਾਰਦਾਤ ਨੂੰ, ਅਣਪਛਾਤੀ ਜਾਂ ਅਣਚਾਹੀ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਨਹੀਂ ਦੇ ਸਕਦਾ। ਤੇ ਕੀ ਹੋਵੇ ਜੇਕਰ ਪੁਲਿਸ ਮੁਲਾਜ਼ਮ ਜਿਹੜੇ ਨੇ, ਪੁਲਿਸ ਗਾਰਡ ਜਿਹੜੇ ਨੇ ਸੁਰੱਖਿਆ ਦੇ, ਜਿਨ੍ਹਾਂ ਨੂੰ ਪਹਿਰੇਦਾਰ ਕਿਹਾ ਜਾਂਦਾ ਹੈ, ਜੇਕਰ ਉਹ ਖੁਦ ਹੀ ਸ਼ਰਾਬ ਦੇ ਨਾਲ ਟੱਲੀ ਹੋ ਕੇ ਪੁਲਿਸ ਚੌਂਕੀ ਦੇ ਵਿੱਚ ਬੈਠ ਜਾਣ ਤਾਂ ਫਿਰ ਸ਼ਹਿਰ ਦੀ ਜਾਂ ਫਿਰ ਪਿੰਡ ਦੀ ਸੁਰੱਖਿਆ ਕੌਣ ਕਰੇਗਾ? ਇੱਕ ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੋ ਰਿਹਾ ਹੈ, ਕਿਉਂਕਿ ਪਠਾਨਕੋਟ ਦੀ ਪੁਲਿਸ ਲਾਈਨ, ਢਾਂਗੂ ਰੋਡ ਦੇ ਨੇੜੇ ਜਿਹੜੀ ਪੁਲਿਸ ਲਾਈਨ ਹੈ, ਉੱਥੋਂ ਅਜਿਹੀ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਪੁਲਿਸ ਕਰਮਚਾਰੀਆਂ ਨੇ ਜਿਹੜਾ ਹੈ ਉਹਨਾਂ ਨੇ ਅਜਿਹੀ ਵਾਰਦਾਤ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਅੰਜਾਮ ਜ਼ਰੂਰ ਦਿੱਤਾ ਹੈ ਕਿ ਕੋਈ ਵੀ ਅਣਪਛਾਤੀ ਜਾਂ ਅਣਚਾਹੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਔਨ ਡਿਊਟੀ ਸ਼ਰਾਬ ਦੇ ਨਾਲ ਟੱਲੀ ਹੋ ਕੇ ਚੌਂਕੀ ਦੇ ਵਿੱਚ ਬੈਠੇ ਹੋਏ। ਤੁਹਾਨੂੰ ਦੱਸ ਦਈਏ, ਇਹ ਸਾਰੀ ਖਬਰ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਜਦੋਂ ਸਾਡੀ ਟੀਮ ਤੱਕ ਪਹੁੰਚੀ ਤਾਂ ਸਾਡੀ ਟੀਮ ਜਿਹੜੀ ਹੈ ਉੱਥੇ ਮੌਕੇ ਤੇ ਪਹੁੰਚੀ ਤੇ ਦੇਖਿਆ ਗਿਆ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਸ਼ਰਾਬ ਦੇ ਨਾਲ ਟੱਲੀ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਦੋ ਪੁਲਿਸ ਮੁਲਾਜ਼ਮ ਜਿਹੜੇ ਨੇ, ਦੱਸ ਦਈਏ, ਉਸ ਸਮੇਂ ਡਿਊਟੀ ਤੇ ਸੀ ਤੇ ਇੱਕ ਪੁਲਿਸ ਮੁਲਾਜ਼ਮ ਜਿਹੜਾ ਹੈ ਉਹ ਸਾਡੀ ਟੀਮ ਵੱਲ ਵੇਖ ਕੇ ਭੱਜ ਗਿਆ ਤੇ ਇੱਕ ਜਿਹੜਾ ਹੈ ਉਹ ਕੈਮਰੇ ਦੇ ਸਾਹਮਣੇ ਆਇਆ ਤੇ ਜਿਸ ਦੇ ਵੱਲੋਂ ਬਾਰ-ਬਾਰ ਨਸ਼ੇ ਦੇ ਵਿੱਚ ਜਿਹੜਾ ਹੈ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਮੈਂ ਸ਼ਰਾਬ ਨਹੀਂ ਪੀਤੀ, ਇਹ ਸ਼ਰਾਬ ਜਿਹੜੀ ਹੈ ਉਹ ਮੇਰੀ ਨਹੀਂ ਹੈ। ਜਦਕਿ ਉਹ ਸ਼ਰਾਬ ਜਿਹੜੀ ਜਿਸ ਇਨਸਾਨ ਨੇ, ਜਿਸ ਪੁਲਿਸ ਕਰਮਚਾਰੀ ਦੀ ਅਸੀਂ ਤੁਹਾਨੂੰ ਗੱਲ ਦੱਸ ਰਹੇ ਹਾਂ, ਉਸ ਪੁਲਿਸ ਮੁਲਾਜ਼ਮ ਨੇ ਸ਼ਰਾਬ ਜਿਹੜੀ ਉਹ ਪੀਤੀ ਹੋਈ ਸੀ ਤੇ ਨਸ਼ੇ ਦੇ ਵਿੱਚ ਵਾਰ-ਵਾਰ ਇੱਕੋ ਰੱਟ ਜਿਹੜੀ ਉਸਨੇ ਲਗਾਈ ਹੋਈ ਸੀ ਕਿ ਇਹ ਦਾਰੂ ਜਿਹੜੀ ਹੈ, ਸ਼ਰਾਬ ਜਿਹੜੀ ਉਹ ਮੇਰੀ ਨਹੀਂ ਹੈ, ਉਹ ਉਸਤਾਦ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪੁਲਿਸ ਵਾਲੇ ਜਿਹੜੇ ਨੇ ਹੋਸ਼ੋ ਹਵਾਸ ਹੀ ਗਵਾ ਬੈਠੇ। ਇੰਨਾ ਜ਼ਿਆਦਾ ਨਸ਼ਾ ਦਾਰੂ ਦਾ ਜਿਹੜਾ ਹੈ, ਸ਼ਰਾਬ ਦਾ ਨਸ਼ਾ ਜਿਹੜਾ ਹੈ, ਉਹ ਡਿਊਟੀ ਦੇ ਮੌਕੇ ਤੇ ਹੀ ਉਹਨਾਂ ਨੇ ਕੀਤਾ ਹੋਇਆ ਸੀ ਤੇ ਜਦੋਂ ਪੁਲਿਸ ਚੌਂਕੀ ਦੇ ਵਿੱਚ ਜਾ ਕੇ ਤਲਾਸ਼ੀ ਲਈ ਗਈ, ਦੇਖਿਆ ਗਿਆ ਤਾਂ ਉੱਥੇ ਸ਼ਰਾਬ ਦੀਆਂ ਬੋਤਲਾਂ ਪਈਆਂ ਹੋਈਆਂ ਸੀ ਤੇ ਖਾਣ ਪੀਣ ਵਾਲਾ ਸਮਾਨ ਜਿਹੜਾ ਸ਼ਰਾਬ ਦੇ ਨਾਲ ਆਮ ਤੌਰ ਤੇ ਲੋਕ ਖਾਂਦੇ ਨੇ, ਉਹ ਪਿਆ ਹੋਇਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਇੰਨੀ ਜ਼ਿਆਦਾ ਜਿਹੜੀ ਹੈ ਸ਼ਰਮਸ਼ਾਰ ਕਰਨ ਵਾਲੀ ਹਰਕਤ ਸਾਹਮਣੇ ਆਈ ਹੈ ਪੁਲਿਸ ਲਾਈਨ ਤੋਂ, ਪਠਾਨਕੋਟ ਤੋਂ, ਜਿੱਥੇ ਕਿ ਸੁਰੱਖਿਆ ਦੇ ਕਰਮਚਾਰੀਆਂ ਨੂੰ ਜਿਹੜਾ ਹੈ ਸ਼ਹਿਰ ਜਿਹੜਾ ਹੈ ਉਹ ਸਾਰਾ ਸੁੱਤਾ ਪਿਆ ਹੁੰਦਾ ਹੈ, ਇਹਨਾਂ ਦੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਸੌਂਪ ਕੇ ਕਿ ਜੇਕਰ ਇਹ ਡਿਊਟੀ ਤੇ ਨੇ ਤਾਂ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ ਵਾਰਦਾਤ ਜਿਹੜੀ ਹੈ ਉਸ ਨੂੰ ਅੰਜਾਮ ਨਹੀਂ ਦੇ ਸਕਦਾ। ਪਰ ਅਜਿਹਾ ਕਹਿਣਾ ਹੁਣ ਕਿਤੇ ਨਾ ਕਿਤੇ ਗਲਤ ਸਾਬਿਤ ਹੋ ਰਿਹਾ ਹੈ। ਤੇ ਦੂਜੇ ਪਾਸੇ ਮੁਨਸ਼ੀ ਜਿਹੜਾ ਹੈ, ਉਹਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਮੁਨਸ਼ੀ ਜਿਹੜਾ ਉਹ ਸੋਫੀ ਹਾਲਤ ਦੇ ਵਿੱਚ ਸੀ ਤੇ ਉਸਨੇ ਸਾਰੀ ਕਾਰਵਾਈ ਜਿਹੜੀ ਹੈ, ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਉਸਦੇ ਵੱਲੋਂ ਕਿਹਾ ਗਿਆ ਕਿ ਉਸਦਾ ਮੁਲਾਹਜ਼ਾ ਜਿਹੜਾ ਹੈ ਉਹ ਕਰਵਾਇਆ ਜਾ ਸਕਦਾ ਹੈ, ਤਾਂ ਉਹ ਬਕਾਇਦਾ ਕਹਿਣਾ ਠੀਕ ਹੋਵੇਗਾ ਕਿ ਮੁਨਸ਼ੀ ਜਿਹੜਾ ਉਹ ਸੋਫੀ ਹਾਲਤ ਦੇ ਵਿੱਚ ਸੀ ਤੇ ਉਸਨੇ ਸਾਰੀ ਗੱਲਬਾਤ ਜਿਹੜੀ ਹੈ ਸਾਡੇ ਪੱਤਰਕਾਰ ਨਾਲ, ਜੋ ਕਿ ਮੌਕੇ ਤੇ ਉੱਥੇ ਪਹੁੰਚੇ, 7C news ਦੇ ਜਿਹੜੇ ਪੱਤਰਕਾਰ ਨੇ ਮੌਕੇ ਤੇ ਉਹਨਾਂ ਨੇ ਪਹੁੰਚ ਕੇ ਪਠਾਨਕੋਟ ਪੁਲਿਸ ਦੀ ਇਹ ਜਿਹੜੀ ਸੱਚਾਈ ਹੈ, ਇਹ ਜਿਹੜਾ ਚਿਹਰਾ ਇੱਕ ਉਹਨਾਂ ਨੇ ਛੁਪਾ ਕੇ ਰੱਖਿਆ ਹੋਇਆ ਉਹ ਸਾਹਮਣੇ ਆਇਆ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਰੀ ਵਾਰਦਾਤ ਦੀ ਜਿਹੜੀ ਗੱਲਬਾਤ ਹੈ, ਇਹ ਜਦੋਂ ਐਸਐਸਪੀ ਨਾਲ ਸਾਂਝੀ ਕਰਨੀ ਚਾਹੀ ਤਾਂ ਉਹਨਾਂ ਤੋਂ ਪੁੱਛਗਿੱਛ ਕਰਨੀ ਚਾਹੀ ਤਾਂ ਉਹਨਾਂ ਨੇ ਮੌਕੇ ਤੇ ਫੋਨ ਜਿਹੜਾ ਹੈ ਉਹ ਨਹੀਂ ਚੁੱਕਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪੁਲਿਸ ਜਿਹੜੀ ਹੈ ਉਹ ਨਕਾਬ ਪਾ ਕੇ ਰੱਖਦੀ ਹੈ। ਪਠਾਨਕੋਟ ਪੁਲਿਸ ਦੀ ਜੇਕਰ ਅਸੀਂ ਗੱਲ ਕਰੀਏ, ਨਸ਼ੇ ਦੇ ਵਿੱਚ ਧੁੱਤ ਹੋ ਕੇ ਜਿਹੜੀ ਹੈ ਡਿਊਟੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਅਜਿਹੀ ਪੁਲਿਸ ਸੁਰੱਖਿਆ ਤੋਂ ਜਾਂ ਅਜਿਹੀ ਪੁਲਿਸ ਸੁਰੱਖਿਆ ਤੋਂ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ, ਅਸੀਂ ਕੀ ਸੋਚ ਸਕਦੇ ਹਾਂ ਕਿ ਆਪਣੀ ਡਿਊਟੀ ਜਿਹੜੀ ਹੈ ਪੂਰੇ ਤਨ ਮਨ ਧਨ ਦੇ ਨਾਲ ਜਿਹੜਾ ਉਹ ਨਿਭਾ ਰਹੇ ਨੇ ਕਿ ਨਹੀਂ ਨਿਭਾ ਰਹੇ? ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਓ ਕਿ ਅਜਿਹੀ ਪੁਲਿਸ ਸਿਕਿਉਰਿਟੀ ਦੇ ਨਾਲ ਜਿਹੜਾ ਹੈ, ਅਜਿਹੇ ਪੁਲਿਸ ਕਰਮਚਾਰੀਆਂ ਦੇ ਨਾਲ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਜਿਹੜਾ ਹੈ ਵਿਵਹਾਰ ਹੋਣਾ ਚਾਹੀਦਾ ਹੈ ਤੇ ਇਹਨਾਂ ਦੀ ਸਜ਼ਾ ਜਿਹੜੀ ਹੈ ਉਹ ਕੀ ਹੋਣੀ ਚਾਹੀਦੀ ਹੈ, ਕੀ ਕਾਰਨ ਨੇ ਇਸ ਦੇ ਪਿੱਛੇ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ।
ਮੇਰੀ ਗੱਲ।
ਨਹੀਂ, ਤੁਸੀਂ ਪੈਗ ਲਾਇਆ ਦਾ ਨਾ, ਲਾਇਆ ਦਾ ਤੁਸੀਂ?
ਮੈਂ ਸਰ ਨਾ ਬਣਾਓ, ਨਾ ਬਣਾਓ।
ਕੀ ਗੱਲ, ਕਿਉਂ?
ਚਲੋ ਬਣਾਈ ਜਾਓ।
ਮੇਰੀ ਗੱਲ ਸੁਣ।
ਸਰ ਜਸਵੀਰ ਨੂੰ ਭੇਜੋ।
ਜੀ ਮੇਰੀ ਗੱਲ ਸੁਣੋ ਮੇਰੀ, ਕੀ ਨਾਂ ਆਪਣਾ? ਕੀ ਨਾਂ ਆਪਣਾ?
ਮੇਰਾ ਨਾਮ ਪੀਐਸ ਸਿੰਘ ਅੰਗਰੇਜ਼ ਸਿੰਘ।
ਤੇ ਜਿਹੜੀ ਇਹ ਗਾਰ ਅੰਦਰ ਸ਼ਰਾਬ ਦੀ ਬੋਤਲ ਤੇ ਆਂਡੇ ਪਏ ਆ, ਉਹ ਕਿਹਦੇ ਆ?
ਉਹ ਉਸਤਾਦ ਦੇ।
ਕਿਹੜੇ ਉਸਤਾਦ ਦਾ ਕੀ ਨਾਮ ਹੈ?
ਵਿਕਰਮਜੀਤ ਸਿੰਘ।
ਵਿਕਰਮਜੀਤ ਸਿੰਘ ਦੇ ਆ?
ਹਾਂਜੀ।
ਉਹ ਵੀ ਡਿਊਟੀ ਤੇ ਸੀ?
ਨਾ ਨਾ, ਉਹ ਉਸਤਾਦ ਹੈ ਨਾ। ਨਾ ਨਾ, ਉਹ ਉਸਤਾਦ ਹੈ ਨਾ। ਨਾ ਨਾ, ਉਹ ਉਸਤਾਦ ਹੈ ਨਾ।
ਅੱਛਾ ਅੱਛਾ, ਕਾਹਦੇ ਉਸਤਾਦ ਆ ਉਹ?
ਇਹ ਡਰਿਲ ਦੇ।
ਅੱਛਾ ਅੱਛਾ।
ਹਾਂਜੀ।
ਤੇ ਇਹ ਅੰਦਰ ਚੌਂਕੀ ਦੇ ਅੰਦਰ ਪੈਗ ਕੌਣ ਲਾਉਣ ਡਿਆ ਸੀ?
ਹਾਂਜੀ।
ਚੌਕੀ ਦੇ ਅੰਦਰ ਪੈਗ ਕੌਣ ਲਾਉਣ ਡਿਆ ਸੀ?
ਇੱਥੇ?
ਹਾਂਜੀ।
ਉਹੀ ਲਾਉਣ ਡੇ ਸੀ, ਉਹੀ ਲਾਉਣ ਡੇ ਸੀ।
ਅੱਛਾ, ਅੰਦਰ ਹੀ ਲਾਉਂਦੇ ਸੀ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਵੀ ਲਾਇਆ ਦਾ ਜੀ?
ਨਾ ਜੀ।
ਠੀਕ ਠੀਕ। ਤੇ ਡਿਊਟੀ ਤੇ ਕਿੰਨੇ ਬੰਦੇ ਇਸ ਟਾਈਮ?
ਦੋ ਬੰਦੇ।
ਤੇ ਤੁਸੀਂ ਇੱਲੇ ਤੇ ਇੱਕੋ ਹੀ ਆ?
ਨਾ, ਤੇ ਦੂਜਾ ਵੀ ਹੈ, ਉੱਥੇ ਅੰਦਰ ਆ।
ਉਹ ਅੰਦਰ ਕੀ ਕਰਨ ਡਿਆ ਜਦ ਡਿਊਟੀ ਹੈ ਤੇ?
ਹਾਂਜੀ।
ਜਦੋਂ ਡਿਊਟੀ ਚੱਲਣ ਦੀ ਤੇ?
ਨਹੀਂ, ਇੱਕ ਬੰਦੇ ਦੀ ਡਿਊਟੀ ਚੱਲਦੀ ਨਾ ਸਰ।
ਅੱਛਾ ਅੱਛਾ, ਇੱਕ ਰੈਸਟ ਕਰਦਾ?
ਹਾਂਜੀ, ਇੱਕ ਆਪਣਾ ਜਿਹੜਾ ਹੁਣ ਤੁਹਾਨੂੰ ਸੱਦਿਆ।
ਅੱਛਾ, ਤੇ ਤੁਸੀਂ ਨਹੀਂ ਲਾਇਆ ਦਾ?
ਨਾ।
ਜੇ ਮੁਲਾਜ਼ਾ ਹੋ ਜਾਏ ਤੇ?
ਕੋਈ ਗੱਲ ਨਹੀਂ।
ਚਲੋ ਫਿਰ ਕਰਾ ਲੈਂਦੇ।
ਹੈਂ? ਰਹਿਣ ਦਿਓ ਸਰ।
ਫਿਰ ਕਰਾ ਲੈਂਦੇ ਹਾਂ, ਕਰਾ ਲੈਂਦੇ ਹਾਂ ਫਿਰ।
ਰਹਿਣ ਦਿਓ ਸਰ, ਰਹਿਣ ਦਿਓ।
ਫਿਰ ਕਰਾ ਲੈਂਦੇ ਹਾਂ, ਕਰਾ ਲੈਂਦੇ ਹਾਂ ਫਿਰ।
ਰਹਿਣ ਦਿਓ ਸਰ, ਰਹਿਣ ਦਿਓ।
ਫਿਰ ਕਰਾ ਲੈਂਦੇ ਹਾਂ, ਕਰਾ ਲੈਂਦੇ ਹਾਂ ਫਿਰ।
ਰਹਿਣ ਦਿਓ ਸਰ, ਰਹਿਣ ਦਿਓ। ਮੈਂ ਰਹਿਣ ਦਿਓ ਸਰ।
ਮੈਂ ਹੁਣ ਲਾ ਲੈਂਦਾ ਫੋਨ।
ਨਹੀਂ, ਕਿਰਪਾ ਕਰੋ ਮਾੜੀ ਜੀ।
ਸਾਡਾ ਸਾਰਾ ਕੰਮ।
ਬਾਬਾ ਜੀ ਕਰੋ ਕਿਰਪਾ।
ਕਿੱਥੇ ਵਿਮਲ, ਕਿੱਥੇ?
ਨਹੀਂ, ਫੋਨ ਲੱਗਾ ਨਹੀਂ SHO ਦਾ।
ਜਸਵੀਰ।
ਵਿਮਲ ਹੀ ਇੱਥੇ ਮੇਰੇ ਖਿਆਲ।
ਵਿਮਲ ਹੀ ਇੱਕ।
ਵਿਮਲ ਤਾਂ ਬਾਹਰ ਹੈਗਾ।
ਹਾਂ, ਵਿਮਲ ਬਾਹਰ ਆ।
ਬਸ ਤੇ ਇੱਕ ਮੈਂ ਆਪਣੇ ਕਮਰੇ ਵੱਲੋਂ ਆਇਆ।
ਜਸਵੀਰ ਹੀ ਇੱਕ।
ਉਹ ਕਿੱਥੇ ਹੈਗਾ ਜਸਵੀਰ, ਕਿੱਥੇ ਹੈ?
ਹੈ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।